ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖਣ ਵਾਲਿਆਂ ਨੂੰ। ਮੇਰਾ ਨਾਮ ਹੈ Malkeet Rauni. ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ। ਫੇਸਬੁੱਕ ਦੇ ਉੱਤੇ ਅੱਜ ਇੱਕ ਬੜੀ ਅਹਿਮ ਖਬਰ ਕਾਫੀ ਸੱਜਣਾਂ ਵੱਲੋਂ ਸਾਂਝੀ ਕੀਤੀ ਗਈ। ਮਿੰਟੂ ਗੁਰੂ ਸਰੀਏ ਵੀਰ ਵੱਲੋਂ, ਸਵਰਨ ਸਿੰਘ ਭੰਗੂ, ਹੋਰ ਕਿੰਨੇ ਜਾਣਕਾਰ ਲੋਕਾਂ ਵੱਲੋਂ ਉਸ ਖਬਰ ਨੂੰ, ਉਸ ਪੋਸਟ ਨੂੰ ਸਾਂਝਾ ਕੀਤਾ ਗਿਆ। ਸੋ ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲ ਕਰਨ ਲੱਗਿਆ। ਉਸ ਪੋਸਟ ਵਿੱਚ ਕੀ ਸੀ? ਉਸ ਪੋਸਟ ਦਾ ਨਾਮ ਸੀ ਕਿ ਹੌਸਲੇ ਦਾ ਜਨਮ। ਇਹ ਗੱਲ ਯੂਪੀ ਦੇ ਅੰਬੇਦਕਰ ਨਗਰ ਦੀ ਹੈ। ਉੱਥੇ ਇੱਕ ਧੀ ਦਾ, ਉੱਥੇ ਇੱਕ ਕੁੜੀ ਦਾ ਜਨਮ ਹੁੰਦਾ ਹੈ, ਜਿਹਦਾ ਨਾਂ ਹੈ ਅਰੁਣਿਮਾ। ਸੋ ਉਹ ਆਪਣੀ ਸਟੇਟ ਦੇ ਵਿੱਚ ਵਾਲੀਬਾਲ ਖੇਡਦੀ ਹੈ। ਵਾਲੀਬਾਲ ਖੇਡਦੀ ਹੋਈ ਕੌਮੀ ਲੈਵਲ ਦੀ ਖਿਡਾਰਨ ਬਣਦੀ ਹੈ। ਕੌਮੀ ਲੈਵਲ ਦੀ ਖਿਡਾਰਨ ਬਣਨ ਤੋਂ ਬਾਅਦ ਉਹ ਇੱਕ ਵਾਰ 2011 ਦੇ ਵਿੱਚ ਸਫ਼ਰ ਕਰ ਰਹੀ ਸੀ, ਲਖਨਊ ਤੋਂ ਦਿੱਲੀ ਆ ਰਹੀ ਸੀ, ਤਾਂ ਉਸ ਟ੍ਰੇਨ ਦੇ ਵਿੱਚ, ਜਿਹੜੀ ਰੇਲ ਦੇ ਵਿੱਚ ਆ ਰਹੀ ਸੀ, ਉਹਦੇ ਵਿੱਚੋਂ ਕੁਝ ਬਦਮਾਸ਼ਾਂ ਨੇ ਉਹਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ ਚੱਲਦੀ ਟ੍ਰੇਨ ਦੇ ਵਿੱਚੋਂ, ਜਿਹਦੇ ਨਾਲ ਉਹ ਜ਼ਖਮੀ ਹੋਈ ਤੇ ਸਾਰੀ ਰਾਤ ਉਹ ਉੱਥੇ ਤੜਫਦੀ ਰਹੀ। ਉਹਦੀ ਲੱਤ ਕੱਟੀ ਗਈ ਇੱਕ, ਤੋਂ ਲੱਤ ਕੱਟੀ ਹੋਈ ਵਿੱਚੋਂ ਖੂਨ ਵਹਿ ਰਿਹਾ ਸੀ। ਸਾਰੀ ਰਾਤ ਤੜਫਦੀ ਰਹੀ। ਜਦੋਂ ਦੂਜੀ ਸਵੇਰ ਹੋਈ ਤਾਂ ਨੇੜੇ ਦੇ ਪਿੰਡਾਂ ਨੇ ਲੋਕਾਂ ਨੇ ਚੱਕ ਕੇ ਉਹਨੂੰ ਹਸਪਤਾਲ ਪਹੁੰਚਾਇਆ ਤਾਂ ਬਹੁਤ ਖੂਨ ਵਹਿ ਚੁੱਕਾ ਸੀ, ਉਹਦੀ ਲੱਤ ਕੱਟਣੀ ਪਈ। ਸੋ ਉਹ ਲੜਕੀ ਨੂੰ ਇਹ ਕਿਹਾ ਗਿਆ ਲੋਕਾਂ ਵੱਲੋਂ, ਜਿਵੇਂ ਸਾਡੇ ਲੋਕ ਆਮ ਗੱਲਾਂ ਕਰਦੇ ਨੇ ਕਿ ਹੁਣ ਜ਼ਿੰਦਗੀ ਖਤਮ ਹੋ ਗਈ, ਹੁਣ ਇਹ ਕੀ ਕਰੂਗੀ, ਹੁਣ ਕੁਝ ਕਰਨ ਜੋਗੀ ਨਹੀਂ ਹੈ, ਹੁਣ ਕੁਝ ਨਹੀਂ ਕਰ ਸਕਦੀ। ਪਰ ਉਸ ਨੇ ਉਸ ਹਾਦਸੇ ਨੂੰ ਵੀ ਇੱਕ ਚੁਣੌਤੀ ਵਜੋਂ ਲਿਆ। ਉਹ ਦੱਸਦੀ ਹੈ ਕਿ ਮੈਂ ਹਾਕੀ ਖੇਡਣਾ ਚਾਹੁੰਦੀ ਸੀ। ਜਦੋਂ ਮੈਂ ਬਚਪਨ ਦੇ ਵਿੱਚ ਹਾਕੀ ਖੇਡਣੀ ਸ਼ੁਰੂ ਕੀਤੀ ਤਾਂ ਲੋਕਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਲੈ ਵੀ ਇਹ ਖੇਡੂਗੀ ਹਾਕੀ, ਇਹ ਕੁੜੀ ਹੈ, ਇਹ ਕੀ ਕਰ ਸਕਦੀ ਹੈ। ਪਰ ਕਹਿੰਦੀ ਮੈਂ ਪਰਵਾਹ ਨਹੀਂ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਗੇਮ ਨੂੰ ਜਾਰੀ ਰੱਖਦੇ ਹੋਏ ਵਾਲੀਬਾਲ ਵਿੱਚ ਕਨਵਰਟ ਕੀਤਾ। ਫਿਰ ਮੈਂ ਵਾਲੀਬਾਲ ਖੇਡਣ ਲੱਗੀ ਤੇ ਕੌਮੀ ਲੈਵਲ ਦੀ ਖਿਡਾਰਨ ਬਣੀ ਹਿੰਦੁਸਤਾਨ ਦੀ। ਸੋ ਇਸ ਤਰ੍ਹਾਂ ਕਹਿੰਦੀ ਫਿਰ ਜਦੋਂ ਮੇਰੀ ਜ਼ਿੰਦਗੀ ਅੱਗੇ ਵੱਧਦੀ ਗਈ ਤਾਂ ਜ਼ਿੰਦਗੀ ਦੇ ਵਿੱਚ ਮੇਰਾ ਵਿਆਹ ਹੋਇਆ, ਤਾਂ ਮੇਰੇ ਆਪਣੇ ਹਮਸਫਰ ਦੇ ਨਾਲ ਨਹੀਂ ਬਣੀ ਤਾਂ ਸਾਡਾ ਤਲਾਕ ਹੋਇਆ। ਉਦੋਂ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਮੈਂ ਲੋਕਾਂ ਦੀਆਂ ਗੱਲਾਂ ਸੁਣਨ ਦੀ ਬਜਾਏ ਮੈਂ ਆਪਣੇ ਟਾਰਗੇਟ ਤੇ ਫੋਕਸ ਕੀਤਾ। ਮੈਂ ਜ਼ਿੰਦਗੀ ਵਿੱਚ ਕੁਝ ਕਰਨਾ ਲੋਚਦੀ ਸੀ, ਮੈਂ ਉਸ ਗੱਲ ਤੇ ਫੋਕਸ ਕੀਤਾ। ਤਾਂ 21 ਮਈ 2013 ਨੂੰ ਉਹ ਕੁੜੀ ਜਿਹਦੀ ਇੱਕ ਲੱਤ ਕੱਟੀ ਗਈ ਸੀ, ਅਰੁਣਿਮਾ, ਉਹ ਫਿਰ ਐਵਰੈਸਟ ਦੀ ਚੋਟੀ ਦੇ ਉੱਤੇ ਖੜੀ ਹੁੰਦੀ ਹੈ। ਅੰਗਹੀਣ ਵਿਅਕਤੀਆਂ ਦੇ ਵਿੱਚੋਂ ਉਹ ਪੂਰੀ ਦੁਨੀਆ ਦੇ ਵਿੱਚੋਂ ਪਹਿਲੀ ਸਾਡੀ ਧੀ ਰਾਣੀ ਹੈ, ਸਾਡੀ ਉਹ ਕੁੜੀ ਹੈ ਹਿੰਦੁਸਤਾਨ ਦੀ, ਯੂਪੀ ਦੇ ਵਿੱਚ ਜਿਹੜੀ ਜੰਮੀ ਪਲੀ ਹੈ, ਜਿਹਨੇ ਐਵਰੈਸਟ ਸਰ ਕੀਤਾ, ਜਿਹਨੇ ਐਵਰੈਸਟ ਦੀ ਚੋਟੀ ਦੇ ਉੱਤੇ ਝੰਡਾ ਲਹਿਰਾਇਆ ਜਾ ਕੇ। ਸੋ ਇਹ ਜਿਹੜੀ ਗੱਲ ਹੈ, ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਹੌਸਲੇ ਨੂੰ ਦਾਦ ਦੇਣੀ ਬਣਦੀ ਹੈ।
ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਕਿਸੇ ਵੀ ਲਾਈਨ ਦਾ ਕੰਮ ਕਰਦੇ ਹੋ, ਚਾਹੇ ਤੁਸੀਂ ਖਿਡਾਰੀ ਹੁੰਦੇ ਹੋ, ਚਾਹੇ ਤੁਸੀਂ ਕਿਸੇ ਹੋਰ ਤਰ੍ਹਾਂ ਦੀ ਲਾਈਨ ਦੇ ਵਿੱਚ ਕੰਮ ਕਰਦੇ ਹੋ, ਕਲਾਕਾਰ ਹੁੰਦੇ ਹੋ, ਤੁਹਾਨੂੰ ਬਹੁਤ ਸਾਰੀਆਂ ਚੁਣੌਤੀਆਂ ਹੁੰਦੀਆਂ ਨੇ। ਚਾਹੇ ਤੁਸੀਂ ਡਾਕਟਰ ਬਣਨਾ ਹੈ, ਚਾਹੇ ਤੁਸੀਂ ਇੰਜੀਨੀਅਰ ਬਣਨਾ, ਮੈਂ ਹਰੇਕ ਵੀਡੀਓ ਦੇ ਵਿੱਚ ਇਹ ਕਹਿਣਾ, ਚਾਹੇ ਤੁਸੀਂ ਕੋਈ ਚੰਗਾ ਚਿੱਤਰਕਾਰ ਬਣਨਾ ਹੈ ਜਾਂ ਕਿਸੇ ਵੀ ਲਾਈਨ ਦੇ ਵਿੱਚ ਜਾਣਾ ਹੈ, ਤੁਸੀਂ ਪੁਲਿਸ ਦੇ ਵਿੱਚ ਨਾਂ ਕਮਾਉਣਾ ਹੈ, ਤੁਸੀਂ ਇੰਜੀਨੀਅਰ ਬਣਨਾ ਹੈ, ਤੁਸੀਂ ਕੋਈ ਖੇਤੀਬਾੜੀ ਵਿਗਿਆਨੀ ਬਣਨਾ ਹੈ, ਤੁਸੀਂ ਦੂਜੇ ਕੋਈ ਵਿਗਿਆਨੀ ਬਣਨਾ ਹੈ, ਤਾਂ ਤੁਹਾਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਲੋਕ ਤੁਹਾਡੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਪਰ ਉਹਨਾਂ ਗੱਲਾਂ ਨੂੰ ਸੁਣ ਕੇ ਤੁਸੀਂ ਉੱਥੇ ਖੜ੍ਹਦੇ ਹੋ, ਇਹ ਤੁਹਾਡੇ ਹੱਥ ਹੁੰਦਾ ਹੈ। ਜੇ ਤੁਸੀਂ ਉਹਨਾਂ ਗੱਲਾਂ ਵੱਲ ਧਿਆਨ ਦਿੰਦੇ ਹੋ, ਉਹਨਾਂ ਗੱਲਾਂ ਨੂੰ ਸੁਣਦੇ ਨੇ ਜਿਹੜੇ ਲੋਕ ਸਿਰਫ ਗੱਲਾਂ ਕਰਦੇ ਨੇ, ਫਿਰ ਤੁਸੀਂ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦੇ। ਇਸ ਕਰਕੇ ਤੁਸੀਂ ਆਪਣੇ ਹੌਸਲਿਆਂ ਨੂੰ ਖੰਭ ਦੇਣੇ ਹੁੰਦੇ ਨੇ, ਉਹਨਾਂ ਲਫ਼ਜ਼ਾਂ ਨੂੰ ਤੁਸੀਂ ਚੁਣੌਤੀ ਵਜੋਂ ਲੈਣਾ ਹੁੰਦਾ ਹੈ ਤੇ ਉਹਨਾਂ ਲਫ਼ਜ਼ਾਂ ਨੂੰ ਚੁਣੌਤੀ ਵਜੋਂ ਲੈ ਕੇ ਤੁਸੀਂ ਅੱਗੇ ਵਧਣਾ ਹੁੰਦਾ ਹੈ। ਤੁਸੀਂ ਅੱਗੇ ਵਧਦੇ ਹੋ ਤਾਂ ਕਾਮਯਾਬੀ ਤੁਹਾਡੇ ਕਦਮ ਚੁੰਮਦੀ ਹੈ। ਕਹਿੰਦੇ ਤੁਹਾਨੂੰ ਦੇਰ ਸਵੇਰ ਹੋ ਸਕਦੀ ਹੈ, ਪਰ ਹਮੇਸ਼ਾ ਇਹ ਨਹੀਂ ਹੋ ਸਕਦਾ ਕਿ ਤੁਹਾਡੀ ਜਿਹੜੀ ਕੀਤੀ ਹੋਈ ਮਿਹਨਤ ਹੈ ਉਹ ਰੰਗ ਨਾ ਲਿਆਵੇ। ਸੋ ਆਖਰਕਾਰ ਨੂੰ ਤੁਹਾਡੀ ਕੀਤੀ ਹੋਈ ਮਿਹਨਤ ਨੇ ਰੰਗ ਲੈ ਕੇ ਆਉਣਾ। ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਕੰਮ ਦੇ ਉੱਤੇ ਫੋਕਸ ਕਰਦੇ ਹੋ, ਇਮਾਨਦਾਰੀ ਦੇ ਨਾਲ ਤੁਸੀਂ ਅੱਗੇ ਵਧਦੇ ਹੋ, ਤਾਂ ਕਾਮਯਾਬੀ ਤੁਹਾਡੇ ਕਦਮ ਚੁੰਮਦੀ ਹੈ। ਸੋ ਅੱਜ ਦੇ ਦਿਨ ਉਸ ਅਰੁਣਿਮਾ ਨੂੰ, ਯੂਪੀ ਦੀ ਉਸ ਖਿਡਾਰਨ ਨੂੰ, ਉਸ ਧੀ ਨੂੰ ਸਲਾਮ ਕਰਦੇ ਹਾਂ, ਉਹਨੂੰ ਜਨਮ ਦਿਨ ਮੁਬਾਰਕ ਆਖਦੇ ਹਾਂ। ਸੋ ਇਹੋ ਜਿਹੀਆਂ ਬੱਚੀਆਂ, ਇਹੋ ਜਿਹੀਆਂ ਧੀਆਂ ਸਾਡੇ ਲਈ ਪ੍ਰੇਰਨਾ ਸਰੋਤ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਇਹ ਬਾਈ ਚਾਂਸ ਫੇਸਬੁੱਕ ਦੇ ਉੱਤੇ ਇੱਕ ਉਦਾਹਰਨ ਦਿਖੀ, ਇਸ ਕਰਕੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਆਓ ਇਹਨਾਂ ਲੋਕਾਂ ਨੂੰ ਸਜਦਾ ਕਰੀਏ, ਇਹਨਾਂ ਲੋਕਾਂ ਨੂੰ ਸਲਾਮ ਕਰੀਏ, ਇਹਨਾਂ ਦੇ ਹੌਸਲਿਆਂ ਦੀ ਦਾਦ ਦਈਏ, ਤਾਂ ਕਿ ਇਹੋ ਜਿਹੇ ਹੋਰ ਬਹੁਤ ਸਾਰੀਆਂ ਸਾਡੀਆਂ ਧੀਆਂ, ਸਾਡੇ ਪੁੱਤ ਜਿਹੜੇ ਹੌਸਲਾ ਛੱਡੀ ਬੈਠੇ ਨੇ, ਉਹ ਜ਼ਿੰਦਗੀ ਵਿੱਚ ਅੱਗੇ ਵਧਣ ਤੇ ਅਗਲੀਆਂ ਮੰਜ਼ਿਲਾਂ ਸਰ ਕਰਨ ਤੇ ਕਾਮਯਾਬੀ ਉਹਨਾਂ ਦੇ ਜ਼ਰੂਰ ਕਦਮ ਚੁੰਮੇਗੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।